ਤਰੱਕੀ ਦੀ ਗੱਲ ਕਰਦਾ, ਆਪਾਂ ਬੜੀ ਤਰੱਕੀ ਕਰ ਲਈ ਬਾਬਾ ਜੀ, ਪਰ ਲੋਕ ਤਾਂ ਕਹਿੰਦੇ ਆ ਵੀ ਤਰੱਕੀ ਕਰੋ, ਪਰ ਪਨਗੋਟੇ ਵਾਲਾ ਕਹਿੰਦਾ ਰੋਕ ਦਈਏ, ਥੋੜ੍ਹੀ ਜਿਹੀ ਜ਼ਿਆਦੀ ਹੋ ਗਈ ਆ, ਤਰੱਕੀ ਕਿਹੜੀ ਕਰ ਲਈ ਆ? ਕਹਿੰਦਾ ਕਹਿਣੇ ਦੇ ਵਿੱਚ ਧੀ ਨਾ ਕੋਈ ਪੁੱਤ ਰਹਿ ਗਿਆ ਏ, ਕਹਿਣੇ ਦੇ ਵਿੱਚ ਧੀ ਨਾ ਕੋਈ ਪੁੱਤ ਰਹਿ ਗਿਆ ਏ, ਤੇ ਕਹਿੰਦੇ ਮੁਲਕ ਤਰੱਕੀ ਵਾਲੀ ਰਾਹ ਤੇ ਪੈ ਗਿਆ ਏ। ਓਏ ਇੱਜ਼ਤਾਂ ਸ਼ਰਮਾਂ ਹੋਰ ਨਾ ਅੱਗੇ ਝੋਕ ਦਿਓ, ਓਏ ਮੈਂ ਕਹਿੰਦਾ ਤੁਹਾਡਾ ਸਾਹਬ ਤਰੱਕੀ ਰੋਕ ਦਿਓ, ਓਏ ਮੈਂ ਕਹਿੰਦਾ ਤੁਹਾਡਾ ਸਾਹਬ ਤਰੱਕੀ ਰੋਕ ਦਿਓ। ਓਏ ਹੁਣ ਕਿੱਥੋਂ ਤੱਕ ਬੇਸ਼ਰਮੀ, ਹੁਣ ਕਿੱਥੋਂ ਤੱਕ ਬੇਸ਼ਰਮੀ ਲੋਕੀ ਸਹੀ ਜਾਂਦੇ, ਓਏ ਕਨੈਡਾ ਜਾਨ ਲਈ ਭੈਣ ਨਾਲ ਲਾਵਾਂ ਲਈ ਜਾਂਦੇ। ਓਏ ਘਰ ਦੀਆਂ ਇੱਜ਼ਤਾਂ ਨੈੱਟ ਉੱਤੇ ਹੁਣ ਆਉਂਦੀਆਂ ਨੇ ਤੇ ਲਾਈਕ ਵਿਊਆਂ ਖਾਤਰ ਕੱਪੜੇ ਲਾਹੁੰਦੀਆਂ ਨੇ। ਓਏ ਵੱਢ ਖਾਣ ਨੂੰ ਪੈ ਜਾਣ ਜੇ ਕਿਤੇ ਟੋਕ ਦਿਓ, ਓਏ ਮੈਂ ਕਹਿੰਦਾ ਤੁਹਾਡਾ ਸਾਹਬ ਤਰੱਕੀ ਰੋਕ ਦਿਓ। ਓਏ ਮੱਝਾਂ ਵੇਚ ਕੇ ਰੱਖ ਲਏ ਲੋਕਾਂ ਕੁੱਤੇ ਓਏ, ਮੱਝਾਂ ਵੇਚ ਕੇ ਰੱਖ ਲਏ ਲੋਕਾਂ ਕੁੱਤੇ ਓਏ, ਡਿੱਗਦੇ ਫਿਰਦੇ ਗੱਭਰੂ ਆ ਜੋਬਨ ਰੁੱਤੇ ਓਏ। ਦੁੱਧ ਘਿਓ ਤੇ ਮੱਖਣੀ ਕਿੱਧਰੇ ਖੋ ਗਈ ਆ, ਓਏ ਹਰ ਇੱਕ ਚੀਜ਼ ਮਿਲਾਵਟ ਵਾਲੀ ਹੋ ਗਈ ਆ। ਓਏ ਦੁੱਧ ਦੀ ਥਾਂ ਤੇ ਬੱਚਿਆਂ ਨੂੰ ਨਾ ਕੋਕ ਦਿਓ, ਓਏ ਮੈਂ ਕਹਿੰਦਾ ਤੁਹਾਡਾ ਸਾਹਬ ਤਰੱਕੀ ਰੋਕ ਦਿਓ। ਬੇਸ਼ੱਕ ਪਹਿਲਾਂ ਲੋਕ ਨਹੀਂ ਜ਼ਿਆਦਾ ਪੜ੍ਹਦੇ ਸੀ, ਆ ਪੁਰਾਣੇ ਬਜ਼ੁਰਗ ਖੜ੍ਹੇ ਆ, ਇਹ ਆਪਣੇ ਮਾਂ ਪਿਓ ਦਾ ਸਤਿਕਾਰ ਬਹੁਤ ਕਰਦੇ ਸੀ, ਪਰ ਅੱਜ ਕੱਲ੍ਹ ਪੜ੍ਹ ਲਿਖ ਗਏ ਤੇ ਸਤਿਕਾਰ ਘਟ ਗਿਆ। ਬੇਸ਼ੱਕ ਪਹਿਲਾਂ ਲੋਕ ਨਹੀਂ ਜ਼ਿਆਦਾ ਪੜ੍ਹਦੇ ਸੀ, ਪਰ ਮਾਪਿਆਂ ਦਾ ਸਤਿਕਾਰ ਬਹੁਤ ਹੀ ਕਰਦੇ ਸੀ। ਬੇਸ਼ੱਕ ਪਹਿਲਾਂ ਲੋਕ ਨਹੀਂ ਜ਼ਿਆਦਾ ਪੜ੍ਹਦੇ ਸੀ, ਪਰ ਮਾਪਿਆਂ ਦਾ ਸਤਿਕਾਰ ਬਹੁਤ ਹੀ ਕਰਦੇ ਸੀ। ਪਹਿਲਾਂ ਪੁੱਤ ਨਾ ਫੜਦਾ ਪਿਓ ਦੀ ਦਾੜ੍ਹੀ ਸੀ, ਓਏ ਨਾ ਹੀ ਮਾਂ ਦੀ ਧੀ ਆਪਣੀ ਨਾਲ ਆੜੀ ਸੀ। ਓਏ ਕਿੱਥੇ ਲਿਖਿਆ ਪਿਓ ਦੇ ਜੁੱਤੀਆਂ ਠੋਕ ਦਿਓ, ਓਏ ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ, ਓਏ ਮੈਂ ਕਹਿੰਦਾ ਤੁਹਾਡਾ ਸਾਹਬ ਤਰੱਕੀ ਰੋਕ ਦਿਓ।